ਅੱਜ ਪੰਜਾਬ ਸਿੱਖਿਆ ਬੋਰਡ ਦੇ ਨਤੀਜੇ ਘੋਸ਼ਿਤ ਹੋਏ ਨੇ ਤੇ ਇਹਨਾਂ ਨਤੀਜਿਆਂ ਦੇ ਵਿੱਚੋਂ ਇੱਕ ਵਾਰ ਫਿਰ ਧੀਆਂ ਨੇ ਜਿਹੜੀ ਆ ਉਹ ਬਾਜ਼ੀ ਮਾਰੀ ਹੈ। ਬਠਿੰਡਾ ਦੇ ਵਿੱਚ ਰਹਿਣ ਵਾਲੀ ਇੱਕ ਧੀ ਜਿਸ ਨੇ 600 ਦੇ ਵਿੱਚੋਂ 600 ਅੰਕ ਹਾਸਲ ਕੀਤੇ ਨੇ 8ਵੀਂ ਜਮਾਤ ਦੇ ਵਿੱਚੋਂ। 8ਵੀਂ ਜਮਾਤ ਦੇ ਇਹਨਾਂ ਨਤੀਜਿਆਂ ਦੇ ਵਿੱਚੋਂ ਹਰਨੂਰ ਕੌਰ ਦੇ ਵੱਲੋਂ ਇਸ ਬਾਜੀ ਮਾਰੀ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਮਾਹੌਲ ਆ ਉਹ ਕਿਸ ਤਰੀਕੇ ਦੇ ਨਾਲ ਬਣਿਆ ਹੋਇਆ, ਉਹ ਤੁਹਾਨੂੰ ਦਿਖਾਉਂਦੇ ਆ। ਅਸੀਂ ਇਸ ਵਕਤ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਰੂਪਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇਹ ਬਠਿੰਡੇ ਦੀ ਧੀ ਹਰਨੂਰ ਕੌਰ, ਜਿਸ ਨੇ ਪੰਜਾਬ ਸਿੱਖਿਆ ਬੋਰਡ ਦੇ 8ਵੀਂ ਜਮਾਤ ਦੇ ਨਤੀਜਿਆਂ ਦੇ ਵਿੱਚੋਂ 600 ਦੇ ਵਿੱਚੋਂ 600, ਯਾਨੀ ਕਿ ਮੁਕੰਮਲ ਤੌਰ ਦੇ ਉੱਤੇ ਉਹ ਬਾਜ਼ੀ ਮਾਰੀ ਹੈ ਕਿ ਸ਼ਾਇਦ ਕਿਸੇ ਨੂੰ ਵੀ ਯਕੀਨ ਨਹੀਂ ਹੋਣਾ ਸੀ। ਤੇ ਅੱਜ ਘਰ ਦੇ ਵਿੱਚ ਲੰਗਰ ਵਾਲਾ ਮਾਹੌਲ ਹੈ ਤੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਆਗੂ ਨੇ, ਜਿਹੜੇ ਅਲੱਗ-ਅਲੱਗ ਜਿਹੜੀ ਜਥੇਬੰਦੀਆਂ ਤੋਂ ਉਹਨਾਂ ਨੂੰ ਵਧਾਈਆਂ ਦੇਣ ਲਈ ਪਹੁੰਚ ਰਹੇ ਨੇ, ਉਹਨਾਂ ਦੇ ਪਿਤਾ ਜੀ ਨੇ ਤੇ ਹਰਨੂਰ ਦਾ ਮੂੰਹ ਮਿੱਠਾ ਅੱਜ ਕਰਵਾਇਆ ਜਾ ਰਿਹਾ, ਸਾਰਿਆਂ ਦੇ ਵੱਲੋਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਵਾਕਈ ਦੇ ਵਿੱਚ ਜਿਹੜੀਆਂ ਧੀਆਂ ਨੇ ਉਹਨਾਂ ਨੇ ਬਾਜੀ ਮਾਰੀ ਹੈ ਤੇ ਬਾਜੀ ਇਸ ਤਰੀਕੇ ਨਾਲ ਮਾਰੀ ਹੈ ਕਿ ਵਾਕਈ ਦੇ ਵਿੱਚ ਉਹ ਸ਼ਲਾਘਾਯੋਗ ਕਦਮ ਹੈ ਕਿ ਮੁੰਡਿਆਂ ਨੂੰ ਜਿਹੜੇ ਕਿ ਕਹਿੰਦੇ ਨੇ ਕਿ ਮੁੰਡੇ ਜਿਹੜੇ ਨੇ ਉਹ ਕੁੜੀਆਂ ਨਾਲੋਂ ਵੱਧ ਹੁੰਦੇ ਨੇ, ਪਰ ਇਹ ਕੁੜੀ ਨੇ ਸਾਬਤ ਕਰਕੇ ਦਿਖਾਇਆ ਕਿ ਅਸੀਂ ਕਿਸੇ ਪੱਖ ਤੋਂ ਘੱਟ ਨਹੀਂ ਆ, ਧੀਆਂ ਮੁੰਡਿਆਂ ਤੋਂ ਵੀ ਅੱਗੇ ਨੇ ਤੇ ਇਹ ਸਾਬਤ ਵੀ ਕਰਕੇ ਦਿਖਾਇਆ। ਅਸੀਂ ਹਰਨੂਰ ਦੇ ਨਾਲ ਗੱਲਬਾਤ ਸਭ ਤੋਂ ਪਹਿਲਾਂ ਕਰਾਂਗੇ, ਫਿਰ ਗੱਲਬਾਤ ਸਾਰੇ ਦੇ ਨਾਲ ਕਰਾਂਗੇ। ਹਰਨੂਰ, ਸਭ ਤੋਂ ਪਹਿਲਾਂ ਤਾਂ ਬੇਟਾ ਤੁਹਾਨੂੰ ਬਹੁਤ ਬਹੁਤ ਮੁਬਾਰਕ।
Thank you sir.
ਅੱਛਾ, ਤੁਹਾਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਨਤੀਜੇ ਆ ਕਿਵੇਂ ਕਿੰਨੇ ਆਏ ਨੇ ਅੰਕ?
600 ਚ 600 ਸਰ, 100%।
ਯਕੀਨ ਹੋ ਗਿਆ ਸੀ ਪਹਿਲਾਂ?
ਪਹਿਲਾਂ ਤਾਂ ਨਹੀਂ ਸਰ, ਫਿਰ ਸਰ ਨੇ ਆ ਕੇ ਦੱਸਿਆ ਹੀ, ਫਿਰ ਹੋ ਗਿਆ ਸੀ।
ਅੱਛਾ, ਸਰ ਨੇ ਆ ਕੇ ਦੱਸਿਆ, ਪ੍ਰਿੰਸੀਪਲ ਸਾਹਿਬ ਤੁਹਾਡੇ? ਅੱਛਾ, ਬਲਵਿੰਦਰ ਸਿੰਘ ਜੀ ਨੇ। ਅੱਛਾ, ਮੈਨੂੰ ਐਂ ਦੱਸੋ, ਕਿੰਨੇ ਕੁ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਕਿ ਤੁਹਾਨੂੰ ਇਹ ਰਿਜ਼ਲਟ ਆਇਆ?
ਸਰ, 4:30।
4:30। ਤੇ ਅੱਛਾ, ਯਕੀਨ ਹੋ ਗਿਆ ਸੀਗਾ ਕਿ ਸੋਚਿਆ ਸੀਗਾ ਕਿ ਮੇਰੇ ਇੰਨੇ ਨੰਬਰ ਆ ਜਾਣਗੇ?
ਹਾਂਜੀ ਸਰ।
ਸੋਚ ਲਿਆ ਸੀਗਾ?
ਹਾਂਜੀ।
ਅੱਛਾ, ਪਹਿਲਾਂ ਹੀ ਲਗਾਤਾ ਸੀਗਾ ਕਿ ਇੰਨੇ ਹੀ ਆਉਣੇਗੇ। ਫਿਰ ਖੁਸ਼ੀ ਵੀ ਘੱਟ ਹੀ ਹੋਈ ਹੋਣੀ ਹੈ ਕਿਉਂਕਿ ਪਹਿਲਾਂ ਹੀ ਪਤਾ ਸੀਗਾ ਵੀ 600 ਹੀ ਆਉਣੇ।
ਹਾਂਜੀ ਸਰ, ਠੀਕ।
ਅੱਛਾ, ਹੋਰ ਕੀ ਕੀ ਨੂਰ ਤੁਸੀਂ ਸ਼ੌਂਕ ਰੱਖਦੇ ਹੋ ਜਿੱਦਾਂ ਪੜ੍ਹਾਈ ਦੇ ਵਿੱਚ, ਤੇ ਪੜ੍ਹਾਈ ਦੇ ਵਿੱਚ ਕਿੰਨੀ ਮਿਹਨਤ ਕਰਦੇ ਹੋ?
ਸਰ, ਕਰਦੇ ਆ ਜੀ, ਟੀਚਰਸ ਤੇ ਪੇਰੈਂਟਸ ਦੀ ਹੈਲਪ ਨਾਲ ਹੀ। 4-5 ਘੰਟੇ ਤਾਂ ਸਕੂਲ 'ਚ ਹੀ ਤੇ 4-5 ਘਰੇ।
ਓਕੇ। ਅੱਛਾ, 4-5 ਘੰਟੇ ਤੁਸੀਂ ਇੱਧਰ ਸਮਾਂ ਦਿੰਦੇ ਹੋ, ਖੇਡਾਂ ਨੂੰ ਵੀ ਤੁਸੀਂ ਸਮਾਂ ਦਿੰਦੇ ਹੋ ਕਿ ਪੜ੍ਹਾਈ ਪੜ੍ਹਾਈ ਜ਼ਿਆਦਾ ਕਰਦੇ ਹੋ?
ਹਾਂਜੀ ਸਰ। ਸਰ, ਗੇਮਸ 'ਚ ਨੈਸ਼ਨਲ ਮੈਡਲ ਹੈ BOXING 'ਚ, ਕੋਚ ਸਾਹਿਬ ਖੜੇ ਨੇ।
ਅੱਛਾ, BOXING ਦੇ ਵਿੱਚ ਵੀ ਤੁਸੀਂ ਅੱਵਲ ਆਏ ਹੋ ਜਾਂ ਫਿਰ ਕੋਈ ਔਰ ਅਨਦਰ ਅਚੀਵਮੈਂਟ ਹੈ?
ਨੈਸ਼ਨਲ ਬ੍ਰੌਂਜ਼ ਮੈਡਲ ਹੈ ਸਰ।
ਅੱਛਾ, ਨੈਸ਼ਨਲ ਦੇ ਵਿੱਚ ਬ੍ਰੌਂਜ਼ ਮੈਡਲ ਹੈ, ਯਾਨੀ ਕਿ BOXING ਦੀ ਗੇਮ ਦੇ ਵਿੱਚ ਵੀ ਬ੍ਰੌਂਜ਼ ਮੈਡਲ ਹਾਸਲ ਕੀਤਾ ਨੈਸ਼ਨਲ 'ਚ ਤੇ ਪੜ੍ਹਾਈ ਦੇ ਵਿੱਚ ਵੀ, 8ਵੀਂ ਜਮਾਤ ਦੇ ਵਿੱਚ ਵੀ ਹੈ। ਤੇ ਫਿਰ ਹੁਣ ਅੱਗੇ ਕੀ ਪਲਾਨ ਹੈ?
ਸਰ, ਅੱਗੇ IAS ਬਣਨਾ।
IAS ਬਣਨਾ ਹੈਗਾ।
ਹਾਂਜੀ।
ਤੇ ਚਲੋ ਅਸੀਂ ਤੁਹਾਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੇ ਹੈਗੇ ਕਿ ਜਿਹੜਾ ਤੁਹਾਡਾ ਇਹ ਸੁਪਨਾ ਹੈ ਜਲਦੀ ਪੂਰਾ ਹੋਵੇ, ਕਿਉਂਕਿ ਸਟੇਜ ਬਾय ਸਟੇਜ ਚੱਲਣਾ ਹੈਗਾ। ਪਰ ਅੱਜ ਜਿਵੇਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਤੁਹਾਨੂੰ ਇਸ ਮੁਕਾਮ ਦੇ ਵਿੱਚ ਜੇ ਦੇਖਿਆ, ਪਰਿਵਾਰ ਨੇ ਵਧਾਈਆਂ ਦੇ ਦਿੱਤੀਆਂ ਨੇ, ਕੌਣ-ਕੌਣ ਵਧਾਈਆਂ ਦੇ ਰਿਹਾ, ਕਿੰਨੀ ਕੁ ਤੁਹਾਨੂੰ ਖੁਸ਼ੀ ਹੈ?
ਸਾਰੇ ਮਤਲਬ family members congratulation sir, teachers ਤੇ ਪਿੰਡ ਵਾਲੇ ਸਾਰੇ।
ਕ੍ਰੈਡਿਟ ਕਿਹਨੂੰ ਦਿਓਗੇ ਹਰਨੂਰ?
ਟੀਚਰਸ ਤੇ ਫੈਮਿਲੀ ਨੂੰ ਤੇ ਕੋਚ ਸਾਹਿਬ ਨੂੰ।
ਅੱਛਾ, ਕੋਚ ਸਾਹਿਬ। ਅੱਛਾ, ਕੋਚ ਸਾਹਿਬ ਤਾਂ ਇਹ ਕਹਿੰਦੇ ਹੋਣਗੇ ਕਿ BOXING ਜ਼ਿਆਦਾ ਕਰੋ।
ਕੋਚ ਸਾਹਿਬ ਨਹੀਂ ਸਰ, ਉਹਨਾਂ ਨੇ ਕਿਹਾ ਸੀਗਾ ਵੀ ਜੀ ਸਟੱਡੀ ਨਾਲ ਵੀ, ਨਾਲ ਨਾਲ ਸਟੱਡੀ 'ਚ ਵੀ ਫੋਕਸ ਕਰਨਾ ਤੇ ਨੰਬਰ 99% ਆਉਣੇ ਚਾਹੀਦੇ ਆ।
ਹਾਂ, ਅੱਛਾ। ਕੋਚ ਸਾਹਿਬ, ਜਿਹੜੇ ਤੁਸੀਂ ਥੋੜਾ ਜਿਹਾ ਪਿੱਛੇ ਖੜ ਕੇ ਖੜੇ ਹੋਏ, ਕੀ ਨਾਂ ਕੀ ਹੈ ਤੁਹਾਡਾ?
ਸਰਦਾਰ ਨਿਰਮਲ ਸਿੰਘ ਜੀ।
ਨਿਰਮਲ ਜੀ, ਤੁਹਾਡੀ ਜਿਹੜੀ ਧੀ ਆ, ਉਹ ਬੱਚੀ ਆ, ਆਪਾਂ ਆਪਣੀ ਬੱਚੀ ਜਿਵੇਂ ਤੁਸੀਂ ਦੇਖਿਆ ਅੱਗੇ ਲੈ ਕੇ ਜਾ ਰਹੇ ਹੋ ਕਿ ਇਹਨਾਂ ਨੇ ਪੋਜੀਸ਼ਨ ਹਾਸਲ ਕੀਤੀ ਹੈ ਐਜੂਕੇਸ਼ਨ ਦੇ ਵਿੱਚ। ਐਜੂਕੇਸ਼ਨ ਨੂੰ ਟਾਈਮ ਕਿੰਨਾ ਕੁ ਦੇ ਪਾਉਂਦੇ ਸੀ?
ਵੈਸੇ ਤਾਂ ਮੰਨ ਲਓ ਇਹ ਗੇਮ ਵਾਲਾ ਬਹੁਤ ਜ਼ਿਆਦਾ ਧਿਆਨ ਸੀ, ਪੜ੍ਹਾਈ ਵਾਲੇ ਪਾਸੇ ਵੀ ਜਿੰਨਾ ਜਦੋਂ ਟਾਈਮ ਮਿਲਦਾ ਸੀ ਪੜ੍ਹਾਈ ਕਰਦੀ ਸੀ, ਕਿਉਂਕਿ ਸਕੂਲ 'ਚ ਟੀਚਰਸ ਮਿਹਨਤ ਕਰਾਉਂਦੇ ਸੀ, ਕਿਉਂਕਿ ਟੀਚਰ ਵੀ ਕਹਿੰਦੇ ਰਹਿੰਦੇ ਸੀ ਪੁੱਤ ਕੋਸ਼ਿਸ਼ ਕਰ ਮੈਰਿਟ 'ਚ ਆ ਸਕਦੀ ਹੈ, ਤੇ ਮੈਂ ਵੀ ਹਮੇਸ਼ਾ ਇਹੀ ਕਹਿੰਦਾ ਸੀ ਪੁੱਤ ਗੇਮ ਦੇ ਨਾਲ ਨਾਲ ਆਪਾਂ ਮੈਰਿਟ 'ਚ ਆਉਣਾ ਹੈ, ਪੜ੍ਹਾਈ ਵਾਲੇ ਪਾਸੇ ਵੀ ਫੁੱਲ ਧਿਆਨ ਦੇਣਾ।
ਹੂੰ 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 ਹੂੰ। ਅੱਛਾ, ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਪੜੋਗੇ ਖੇਲੋਗੇ ਤਾਂ ਹੋ ਜਾਓਗੇ ਖਰਾਬ, ਐਦਾਂ ਦਾ ਕੁਝ ਕਹਾਵਤ ਸੀ, ਕੀ ਸੀ ਉਹ?
ਨਹੀਂ, ਮੰਨ ਲਓ ਕਹਿੰਦੇ ਆ ਜੀ ਜਿਹੜਾ ਬੰਦਾ ਖੇਡਾਂ 'ਚ ਹੁੰਦਾ ਉਹ ਪੜ੍ਹਾਈ ਵਾਲੇ ਪਾਸੇ ਨਹੀਂ ਜਾਂਦਾ, ਪਰ ਇਹ ਬੇਟੀ ਨੇ ਸਾਬਤ ਕਰਤਾ ਵੀ ਖੇਡਾਂ ਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਅੱਵਲ ਆਇਆ ਜਾ ਸਕਦਾ, ਤੇ ਉਹ ਵੀ ਨੈਸ਼ਨਲ 'ਚੋਂ ਲਗਾਤਾਰ 9 ਮਹੀਨਿਆਂ ਦੀ ਟ੍ਰੇਨਿੰਗ ਕਰ ਰਹੀ ਹੈ ਇਹ ਸਾਡੇ ਕੋਲ, 9 ਮਹੀਨਿਆਂ 'ਚ ਇਹਨੇ ਨੈਸ਼ਨਲ 'ਚੋਂ ਮੈਡਲ ਮਾਰਿਆ।
ਹਾਂ ਹਾਂ ਹਾਂ। ਪੜੋਗੇ ਖੇਲੋਗੇ, ਪੜੋਗੇ ਲਿਖੋਗੇ, ਪੜੋਗੇ ਲਿਖੋਗੇ ਤਾਂ ਬਣੋਗੇ ਨਵਾਬ, ਅਗਰ ਖੇਲੋਗੇ ਕੂਦੋਗੇ ਤਾਂ ਹੋ ਜਾਓਗੇ ਖਰਾਬ, ਐਦਾਂ ਦੀ ਕੋਈ ਕਹਾਵਤ ਸੀ।
ਹੋ ਗਏ ਬਲਵਾਨ, ਬਣੋਗੇ ਨਵਾਬ।
ਬਲਵਿੰਦਰ ਜੀ, ਹੁਣ ਪੜ੍ਹਾਈ ਦੇ ਵਿੱਚ ਕਿੰਨਾ ਕੁ ਸਮਾਂ ਦਿੰਦੇ ਸੀ?
ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਦਿੰਦੇ ਸੀਗੇ ਜੀ, ਪਰ ਇਹ ਮੇਰਾ ਪਿੰਡ ਵੀ ਆਹੀ ਆ ਤੇ ਮੈਂ ਉਹਨਾਂ ਨੂੰ ਉੱਥੇ ਵੀ ਗਰਾਊਂਡ 'ਚ ਜਾਂਦੇ ਨੂੰ ਦੇਖਦਾ ਹੁੰਦਾ ਸੀਗਾ।
ਹਾਂ, ਅੱਛਾ
ਮੈਂ ਉੱਧਰੋਂ ਆਉਂਦਾ ਹੁੰਦਾ ਸੀਗਾ, ਗਰਾਊਂਡ 'ਚ ਜਾਂਦੇ ਸੀਗੇ ਤੇ ਬਹੁਤ ਵਧੀਆ ਮਿਹਨਤ। ਮੈਨੂੰ ਵੀ ਪੜ੍ਹਾਉਣ ਦਾ ਮੌਕਾ ਸੱਤਵੀਂ 'ਚ ਇਹਨਾਂ ਨੂੰ ਮਿਲਿਆ ਸੀਗਾ ਬੱਚੇ ਨੂੰ, ਤੇ ਬਹੁਤ ਵਧੀਆ ਪੜ੍ਹਦੇ ਸੀਗੇ।
ਅੱਛਾ।
ਤੇ ਹੁਣ ਨਹੀਂ, ਸ਼ਰਾਰਤ ਨਹੀਂ ਘੱਟ ਕਰਦੇ ਸੀਗੇ, ਸ਼ਰਾਰਤ।
ਸ਼ਰਾਰਤ ਵੀ ਕਰ ਲੈਂਦੇ ਨਾ ਹਰਨੂਰ, ਕਿ ਸ਼ਰਾਰਤ ਨਹੀਂ ਕਰਦੇ? ਸ਼ਰਾਰਤ ਨਹੀਂ ਕਰਦੇ ਕਿ?
ਨਹੀਂ।
ਤੇ ਫਿਰ ਸ਼ਰਾਰਤ ਕਰਨ ਦਾ ਮੌਕਾ ਕਿਹੜਾ ਮਿਲਦਾ? ਕਿਉਂਕਿ ਇੱਕ ਸਟੇਜ ਹੁੰਦੀ ਹੈ ਨਾ ਕਿ ਆਪਾਂ ਉਸ ਸਮੇਂ ਸ਼ਰਾਰਤ ਕਰਦੇ, ਸ਼ਰਾਰਤ ਕਰਨਾ ਟਾਈਮ ਕਿਹੜਾ ਹੁੰਦਾ?
ਸ਼ਾਰਟ ਘਰੇ ਹੁੰਦਾ ਹੀ।
ਘਰੇ ਹੁੰਦਾ ਹੈਗਾ। ਆ ਪਿੱਛੇ ਖੜੇ ਨੇ ਜਿਹੜੇ ਹੱਸੀ ਜਾਂਦੇ ਨੇ, ਸਾਰੇ ਘਰ ਦੇ ਮੈਂਬਰ ਨੇ।
ਹਾਂਜੀ।
ਇਹ ਇੱਕ ਵਾਰੀ ਦਿਖਾ ਦਈਏ ਆਪਾਂ ਉਹ ਕੈਮਰਾ ਕਰਕੇ ਕਿ ਹਰਨੂਰ ਸ਼ਰਾਰਤ ਵੀ ਕਰ ਲੈਂਦੀ ਹੈ। ਤੇ ਇੱਕ ਮੈਂ ਇਸ ਬੱਚੀ ਨੂੰ, ਧੀ ਨੂੰ ਇੱਕ ਗੋਡ ਬਲੈਸ ਵੀ ਦੇ ਦਈਏ ਕਿ ਇੱਕ ਅਸੀਂ ਇਸ ਬੱਚੀ ਨੂੰ, ਧੀ ਨੂੰ ਵੀ ਅਸੀਂ ਗੋਡ ਬਲੈਸ ਦੇ ਦਈਏ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੂੰਹ ਮਿੱਠਾ ਕਰਵਾ ਦਈਏ ਕਿ ਤੁਹਾਡੇ ਪੇਰੈਂਟਸ ਨੂੰ ਵੀ ਅਸੀਂ ਕਹਿ ਦਈਏ ਕਿ ਤੁਹਾਡੀ ਜਿਹੜੀ ਬੱਚੀ ਹੈ ਇਹ ਇਸ ਮੁਕਾਮ ਤੇ ਪਹੁੰਚੀ ਹੈ। ਤੇ ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਬੇਟੀ ਜਿਹੜੀ ਇਸ ਮੁਕਾਮ ਤੇ ਪਹੁੰਚੀ ਹੈ?
ਬਹੁਤ ਖੁਸ਼ੀ ਹੈ ਸਰ।
ਲੱਗਦੀ ਹੈ ਕਿ ਜਿਹੜੀ ਧੀ ਹੁੰਦੀਆਂ ਨੇ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ?
ਜੀ ਬਿਲਕੁਲ ਸਰ, ਮੈਂ ਤਾਂ ਜਦੋਂ ਇਹ ਪੈਦਾ ਹੋਈਆਂ ਦੋਨੋਂ ਦੋ ਬੇਟੀਆਂ ਜੀ, ਮੇਰੇ ਦੋਨਾਂ ਦੀ ਲੋਹੜੀ ਵੰਡੀ ਹੈ ਜੀ ਸਰ।
ਅੱਛਾ, ਮਤਲਬ ਮੁੰਡਿਆਂ ਵਰਗੀਆਂ ਖੁਸ਼ੀਆਂ ਮਨਾਈਆਂ।
ਜੀ ਇਹ ਮੇਰੇ ਫਾਦਰ ਸਾਹਿਬ ਖੜੇ ਆ, ਕਹਿੰਦੇ ਆਪਾਂ ਉਹ ਨਹੀਂ ਕਰਨਾ, ਆਪਾਂ ਲੋਹੜੀ ਵੰਡਣੀ ਹੈ।
ਅੱਛਾ, ਤੇ ਕੀ ਕਹਿੰਦੇ ਹੋ, ਤੁਹਾਡੀ ਅੱਜ ਜਿਹੜੀ ਪੋਤੀ ਹੈ ਜਿਹੜੀ ਉਹਨੇ ਬਾਜ਼ੀ ਮਾਰੀ ਹੈ ਪੂਰੇ ਪੰਜਾਬ ਦੇ ਵਿੱਚ, ਕਹਿੰਦੇ ਆ ਕਿ ਜਿਹਨੂੰ ਪਹਿਲੇ ਪਹਿਲੇ ਨੰਬਰ ਤੇ ਆਈ ਹੈ, ਕਿੰਨੀ ਕੁ ਖੁਸ਼ੀ ਹੈ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ। ਹਾਂ, ਬਹੁਤ ਜ਼ਿਆਦਾ ਹੈ ਜੀ, ਬਹੁਤ।
ਬਹੁਤ ਕਿੰਨੀ ਕੁ ਹੁੰਦੀ ਹੈ? ਮਤਲਬ ਕਿਹਾ ਨਹੀਂ ਜਾ ਸਕਦਾ।
ਜਿਵੇਂ ਜਿਵੇਂ ਕਹਿੰਦੇ ਆਪਾਂ ਕਹਿੰਦੇ ਭਾਂਡਾ ਵੀ ਹੈ।
ਅੱਛਾ, ਭਾਂਡਾ ਵੀ ਕਰਦਾ। ਤੇ ਦੇਖਿਆ ਜਾਵੇ ਤਾਂ ਪਰਿਵਾਰ ਦੇ ਵਿੱਚ ਸਾਰਿਆਂ ਦੇ ਮੁਸਕਾਨ ਹੈ ਤੇ ਜਸਵਿੰਦਰ ਭੱਲਾ ਜੀ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਜਿਹੜੇ ਚੇਅਰਮੈਨ ਨੇ, ਉਹ ਵੀ ਇਸ ਮੌਕੇ ਤੇ ਵਧਾਈਆਂ ਦੇਣ ਦੇ ਲਈ ਪਹੁੰਚੇ ਨੇ, ਆਮ ਆਦਮੀ ਪਾਰਟੀ ਤੋਂ ਆਗੂ ਨੇ। ਤੇ ਜਸਵਿੰਦਰ ਜੀ, ਕੀ ਕਹਿਣਾ ਚਾਹੁੰਦੇ ਇਸ ਪਰਿਵਾਰ ਦੇ ਵਿੱਚ ਤੁਸੀਂ ਪਹੁੰਚੇ ਹੋ, ਸ਼ਿਰਕਤ ਕੀਤੀ ਹੈ, ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਧੀ ਨੇ ਬਾਜ਼ੀ ਮਾਰੀ ਹੈ?
ਬੇਹੱਦ ਖੁਸ਼ੀ ਹੈ ਜੀ, ਬਹੁਤ ਪ੍ਰਸੰਨਤਾ ਹੈ, ਸ਼ਬਦਾਂ ਦੀ ਘਾਟ ਹੈ। ਸਭ ਤੋਂ ਵੱਡੀ ਗੱਲ, ਇਹ ਕਿਰਤੀ ਪਰਿਵਾਰ ਆ, ਇੱਕ ਕਾਰਪੈਂਟਰ ਦੀ ਬੇਟੀ ਹੈ।
ਜੀ।
ਔਰ ਜਿਵੇਂ ਉਹਨਾਂ ਦੇ ਦਾਦਾ ਜੀ ਨੇ ਦੱਸਿਆ ਵੀ ਜਦੋਂ ਇਹ ਬੇਟੀਆਂ ਦੋ ਪੈਦਾ ਲੋਹੜੀ ਵੰਡੀ ਸੀਗੀ ਤੇ ਜਿਹੜੇ ਆਸਾਂ ਤੇ ਉਮੀਦਾਂ ਨਾਲ ਲੋਹੜੀ ਵੰਡੀ ਸੀ, ਅੱਜ ਉਹਨਾਂ ਦੇ ਆਸਾਂ ਤੇ ਉਮੀਦਾਂ ਨੂੰ ਬੂਰ ਪਿਆ।
ਜੀ। ਜੀ।
ਦੂਸਰੀ ਗੱਲ, ਵੱਡੀ ਗੱਲ, ਸਰਕਾਰੀ ਸਕੂਲ ਹੈ, ਕਿਰਤੀ ਪਰਿਵਾਰ, ਸਰਕਾਰੀ ਸਕੂਲ, ਪਿੰਡ ਦਾ ਸਕੂਲ ਤੇ ਨੈਸ਼ਨਲ ਮੈਡਲ BOXING ਦੇ ਵਿੱਚ ਤੇ 50 600 ਦੇ ਵਿੱਚੋਂ 600 ਨੰਬਰ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਜਿਸ ਦੇ ਵਿੱਚ ਪਰਿਵਾਰ ਦਾ ਯੋਗਦਾਨ ਹੈ, ਅਧਿਆਪਕਾਂ ਦਾ ਯੋਗਦਾਨ ਤੇ ਪ੍ਰਮਾਤਮਾ ਦਾ ਵੀ ਮੈਂ ਮੰਨਦਾ ਆਸ਼ੀਰਵਾਦ।
ਹੂੰ ਹੂੰ ਹੂੰ
ਮਤਲਬ 600 ਦੇ ਵਿੱਚੋਂ 600 ਨੰਬਰ ਲੈਣਾ, ਸੋਚ ਕੇ ਦੇਖੋ, ਅੰਗਰੇਜ਼ੀ ਦੇ ਵਿੱਚ ਇਹਨਾਂ ਨਾਲ ਪੂਰੇ 100 ਦੇ ਵਿੱਚੋਂ 100, ਮੈਥ ਦੇ ਵਿੱਚੋਂ 100 ਦੇ ਵਿੱਚੋਂ 100, ਕਿਤੇ ਮਾੜੀ ਮੋਟੀ ਅੱਖਰ ਵੱਧ ਘੱਟ ਲਗਾ ਤਾਂ ਅੱਧਾ ਇੱਕ ਅੱਧਾ ਨੰਬਰ ਕੱਟਿਆ ਹੀ ਜਾਂਦਾ।
ਬਿਲਕੁਲ, ਬਹੁਤ। ਇਕੱਠੇ
ਇਹਦਾ ਮਤਲਬ ਜਿਸ ਟੀਚਰ ਨੇ ਇਹਦੇ ਪੇਪਰ ਚੈੱਕ ਕੀਤੇ, ਉਹਨੇ ਬੜੇ ਧਿਆਨ ਦੇ ਨਾਲ, ਕਿਉਂਕਿ ਜੋ 100 ਦੇ ਵਿੱਚ 100 ਨੰਬਰ ਆਉਂਦਾ, ਮੈਂ ਵੀ ਟੀਚਰ ਰਿਹਾ, ਉਦੋਂ ਫਿਰ ਅਧਿਆਪਕ ਵਾਰ-ਵਾਰ ਦੇਖਦਾ ਵੀ ਕਿਤੇ ਮੇਰੇ ਤੋਂ ਪੇਪਰ ਗਲਤ ਚੈੱਕ ਨਾ।
ਜੀ।
ਸੋ ਪੰਜਾਬ ਦੇ ਵਿੱਚੋਂ ਪਹਿਲਾ ਨੰਬਰ ਆਉਣਾ ਸਾਡੇ ਸਾਰੇ ਇਸ ਇਲਾਕੇ ਦੇ ਲਈ ਮਾਣ ਵਾਲੀ ਗੱਲ ਹੈ, ਜਿਹੜਾ ਬਠਿੰਡਾ ਦੇ ਜਿਹੜਾ ਦੇ ਲਈ।
ਬਠਿੰਡਾ ਦੇ ਲਈ
ਔਰ ਦੂਜੀ ਗੱਲ, ਅੱਜ ਭਾਈ ਰੂਪ ਚੰਦ ਜੀ ਦਾ ਜਨਮ ਦਿਹਾੜਾ ਇਸ ਨਗਰ ਦੇ ਵਿੱਚ ਮਨਾਇਆ ਜਾ ਰਿਹਾ ਬੜੀ ਸ਼ਰਧਾ ਦੇ ਨਾਲ, ਜਿੱਥੇ ਲੱਖਾਂ ਲੋਕ ਇੱਥੇ ਆਏ ਨੇ, ਸਾਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਹ ਦਿਹਾੜਾ ਮਨਾਇਆ।
ਜੀ। ਹੂੰ ਹੂੰ
ਔਰ ਮੈਂ ਸਮਝਦਾ ਭਾਈ ਰੂਪ ਚੰਦ ਜੀ ਨੇ ਇਸ ਪਿੰਡ ਨੂੰ ਅੱਜ ਗਿਫਟ ਦਿੱਤਾ ਬਹੁਤ ਵੱਡਾ, ਵਧਾਈਆਂ।
ਵਧਾਈਆਂ ਸਾਰਿਆਂ ਨੇ ਦਿੱਤੀਆਂ ਹੈਗੀਆਂ। ਬਿਲਕੁਲ ਬਿਲਕੁਲ।
ਸੋ ਬਹੁਤ ਖੁਸ਼ੀ ਦੀ ਗੱਲ ਹੈ, ਕੋਈ ਪਾਰਟੀ ਬਾਜੀ ਦਾ ਮਸਲਾ ਨਹੀਂ, ਭਾਈ ਨਗਰ ਸਾਡਾ ਆਪਣਾ ਨਗਰ ਹੈ, ਸਾਰੇ ਦੋਸਤ ਮਿੱਤਰ, ਭਾਈ ਬਲਦੇਵ ਜੀ ਖੜੇ ਨੇ, ਪ੍ਰਿੰਸੀਪਲ ਸਾਹਿਬ ਨੇ, ਅਰਮਲ ਜਸਵੀਰ ਜੀ, ਬਾਈ ਸਾਰੇ।
ਹੂੰ
ਸੋ ਸਾਡਾ ਆਪਣਾ ਪਿੰਡ ਹੈ, ਆਪਣਾ ਪਰਿਵਾਰ ਹੈ, ਬੇਹੱਦ ਖੁਸ਼ੀ ਹੈ, ਬੇਹੱਦ ਮਾਣ ਆ।
ਬਿਲਕੁਲ, ਇਹ
ਔਰ ਸਾਰੇ ਪੰਜਾਬ ਦੇ ਬੱਚਿਆਂ ਨੂੰ ਇਸ ਗੱਲ ਤੋਂ ਸੇਧ ਮਿਲਦੀ ਆ, ਸਿੱਖਣਾ ਚਾਹੀਦਾ ਵੀ ਕੁਝ ਵੀ ਸੰਭਵ ਹੈ।
ਬਣਦਾ ਵੀ ਹੈ ਬਿਲਕੁਲ, ਕੁਝ ਵੀ ਸੰਭਵ
600 ਦੇ ਵਿੱਚੋਂ 600 ਜੇ ਮਿਹਨਤ ਕਰਾਂਗੇ ਤੁਸੀਂ, ਮਤਲਬ ਇਹ ਵੀ ਇੱਕ ਵੱਡੀ ਗੱਲ ਹੈ, ਇੱਕ ਬਹੁਤ ਵੱਡੀ ਮਿਸਾਲ ਆ, ਮੈਨੂੰ ਤਾਂ ਕਿਤੇ ਦੇਖਣ ਨੂੰ ਮਿਲੀ ਨਹੀਂ ਵੀ ਨੈਸ਼ਨਲ ਮੈਡਲ ਤੇ 600 ਦੇ ਵਿੱਚ 600 ਨੰਬਰ।
ਤਾਂ ਸਾਰਾ ਕੁਝ ਸੰਭਵ। ਬਿਲਕੁਲ। ਇੱਕ ਹਰਨੂਰ ਬੜੀ ਵੱਡੀ ਗੱਲ ਕਹੀ ਹੈ, ਨਥਿੰਗ is impossible. ਜੇ ਆਈ ਮੂਹਰੋਂ ਕੱਟਦੀ ਹੈ ਤਾਂ ਸਾਰਾ ਥਿੰਗ is possible ਹੈ। ਉਹ ਸਾਰਾ ਕੁਝ ਤੁਸੀਂ ਕਰਕੇ ਦਿਖਾਇਆ। ਤੇ ਅਗਲਾ ਤੁਸੀਂ ਪ੍ਰੋਜੈਕਟ ਲੈ ਕੇ ਚੱਲੇ ਹੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਭਵਿੱਖ ਦੇ ਵਿੱਚ IAS ਅਧਿਕਾਰੀ ਬਣਨਾ। ਤੇ ਅੱਗੇ ਕੀ ਮਤਲਬ ਤੁਹਾਡੇ ਹੁਣ ਪਰਿਵਾਰ ਦੇ ਵਿੱਚ ਕਿਹਦੇ ਕਿਹਦੇ ਫੋਨ ਆ ਰਹੇ ਆ ਤੁਹਾਨੂੰ ਹੁਣ? ਰਿਸ਼ਤੇਦਾਰਾਂ ਦੇ ਵੀ ਆ ਰਹੇ ਆ ਕੋਈ?
ਹਾਂਜੀ, ਸਾਰੇ ਮਤਲਬ ਰਿਲੇਟਿਵਸ ਵੈਸੇ ਤਾਂ ਹੀ ਖੜੇ ਹੀ ਆ, ਭੂਆ ਜੀ ਹੋਰੇ ਸਾਰੇ ਆਏ ਹੋਏ ਨੇ।
ਪਹਿਲਾਂ ਹੀ ਆ ਗਏ ਸੀ?
ਹਾਂਜੀ, ਉਹ ਦਵਾਨਾ ਕਰਕੇ ਆਏ ਹੋਏ ਸੀ।
ਅੱਛਾ, ਪਹਿਲਾਂ ਹੀ ਆਏ ਹੋਏ ਸੀ। ਅੱਜ ਤੁਹਾਨੂੰ ਫਿਰ ਜਿਵੇਂ ਜਸਵਿੰਦਰ ਜੀ ਨੇ ਦੱਸਿਆ।
ਹਾਂਜੀ।
ਅੱਛਾ ਬਲਦੇਵ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਧੀ ਨੇ ਜਦੋਂ ਬਾਜੀ ਮਾਰੀ ਹੈ, ਇੱਕ ਕਿਸਾਨ ਦੀ ਧੀ ਕਹਿ ਲਓ, ਜਿਵੇਂ ਇੱਕ ਕਾਰੀਗਰ ਦੀ ਧੀ ਕਹਿ ਲਓ ਜਾਂ ਇੱਕ ਕਿਰਤੀ ਪਰਿਵਾਰ ਦੀ ਧੀ ਕਹਿ ਲਓ, ਬਹੁਤ ਵੱਡੀ ਬਾਜੀ ਮਾਰੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਜਿਹੜੇ ਇਸ ਚੈਨਲ ਤੇ ਦੇਖ ਰਹੇ ਸਰੋਤੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਅੱਜ ਭਾਈ ਰੂਪੇ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਚਲਿਆ ਗਿਆ।
ਬਿਲਕੁਲ।
ਇਕੱਲਾ ਪੰਜਾਬ ਨਹੀਂ, ਭਾਰਤ ਨਹੀਂ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਸਾਨੂੰ ਕੈਨੇਡਾ, ਅਮਰੀਕਾ, ਹੋਰ ਸਾਰੇ ਇਹਦੇ ਵਿੱਚ ਤੁਹਾਨੂੰ ਦਿਖਾਈਏ ਤੇ ਜੇ ਤੇ ਖੁਸ਼ੀਆਂ ਜਿਹੜੀਆਂ ਹੈਗੀਆਂ, ਵਧਾਈਆਂ ਜਿਹੜੀਆਂ, ਮੁਬਾਰਕਾਂ ਉਹ ਮਿਲ ਰਹੀਆਂ।
ਹੂੰ ਜੀ ਹੂੰ
ਇਹਦੇ ਵਿੱਚ ਜਿੱਥੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ ਜਾਂ ਸਟਾਫ ਦਾ ਜਿਹੜਾ ਪ੍ਰਿੰਸੀਪਲ ਸਾਹਿਬ ਬੈਠੇ ਨੇ, ਸਾਰੇ ਟੀਚਰ ਨੇ, ਉਹਨਾਂ ਦਾ ਯੋਗਦਾਨ ਆ, ਉੱਥੇ ਬੱਚੀ ਦਾ ਖੁਦ ਵੀ।
ਹੂੰ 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 ਹੂੰ
ਮੈਂ ਦੇਖਿਆ ਇਹ ਕਹਿੰਦੀ ਮੈਂ ਸ਼ਰਾਰਤ ਨਹੀਂ ਨਾ ਕਰਦੀ, ਇਹ ਸ਼ਰਾਰਤਾਂ ਵੀ ਕਰਦੀ ਆ।
ਹਾਂ
ਮੈਂ ਦੇਖਿਆ ਪੱਠੇ ਜਿਹੜੇ ਮਸ਼ੀਨ ਆ ਹੱਥ ਨਾਲ ਕੁਤਰਨ ਵਾਲੀ ਉਹ ਮਸ਼ੀਨ ਆ, ਮੈਂ ਇਹਨੂੰ ਚਲਾਉਂਦੀ ਨੂੰ ਦੇਖਿਆ।
ਹਾਂ ਹਾਂ। ਇਹ ਸ਼ਰਾਰਤ ਤਾਂ ਨਹੀਂ ਕਵਾਂਗੇ, ਮਿਹਨਤ ਕਵਾਂਗੇ ਨਾ।
ਦਾਦੀ ਪਿੱਛੋਂ ਰੋਕ ਲੈਂਦੀ ਸੀ। ਨਹੀਂ, ਇਹ ਮਤਲਬ ਸ਼ਰਾਰਤ ਦਾ ਹੁੰਦਾ ਨਾ ਵੀ ਰੁੱਗ ਚੱਕਣ ਨਹੀਂ ਦਿੰਦੀ ਸੀਗੀ ਤੇ ਪਹਿਲੇ ਲੰਘਾ ਦਿੰਦੀ ਸੀ ਵਿੱਚ ਮਸ਼ੀਨ ਦੇ।
ਇਹ ਦੇਖੋ, ਇਹ ਇਹਦੀ ਕਪੈਸਿਟੀ ਸੀ, ਇਹ ਸ਼ਰਾਰਤ।
ਦਾਦੀ ਦਾ। ਹਾਂ, ਨਹੀਂ ਨਹੀਂ ਨਹੀਂ, ਦੇਖੋ, ਇਹ ਮੈਂ ਸ਼ਰਾਰਤ ਤਾਂ ਇਹ ਕਹਿਣਾ ਵੀ ਇਹਦੀ ਦਾਦੀ ਆ ਨਾ ਜਿਹੜੀ, ਉਹ ਸਰੀਰ ਦਾ ਥੋੜ੍ਹਾ ਜਿਹਾ ਭਾਰੀ ਆ, ਇਹਨੂੰ ਐ ਲੱਗਦਾ ਹੁੰਦਾ ਸੀ ਵੀ ਕਿਤੇ ਚੱਕ ਕੇ ਰੁੱਗ ਦੂਜੀ ਵਾਰ ਮੈਂ ਲੰਘਾ ਦੇਣਾ ਵਿੱਚ ਦੀ, ਉਹ ਸ਼ਰਾਰਤ ਹੁੰਦੀ ਸੀ।
ਹਾਂ ਹਾਂ। ਅੱਛਾ, ਦਾਦੀ ਦੀ ਬੜਾ ਜ਼ਿਕਰ ਕਰ ਰਹੇ ਆ, ਦਾਦੀ ਜੀ ਇੱਕ ਵਾਰੀ ਦਿਖਾ ਦਈਏ। ਦਾਦੀ ਜੀ ਮੁਖੀ ਇਸ ਘਰ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਲੰਗਰ ਤਿਆਰ ਕੀਤਾ ਜਾ ਰਿਹਾ ਹਰਨੂਰ ਦੇ ਵਾਸਤੇ, ਕਿਉਂਕਿ ਹਰਨੂਰ ਨੇ ਅੱਜ ਜੋ ਬਾਜੀ ਮਾਰੀ ਹੈ, ਸਭ ਤੋਂ ਵੱਧ ਖੁਸ਼ੀ ਦਾਦੀ ਨੂੰ ਹੈ, ਕਿਉਂਕਿ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਲਸਣ ਛਿੱਲੇ ਜਾ ਰਹੇ ਨੇ, ਪਿਆਜ਼ ਚੀਰੇ ਜਾ ਰਹੇ ਨੇ, ਤਿਆਰੀਆਂ ਪੂਰੀ ਲੰਗਰ ਦੀ ਕੀਤੀ। ਦਾਦੀ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਧੀ ਨੇ ਬਾਜੀ ਮਾਰੀ।
Thank you ਜੀ।
ਅੱਛਾ, ਅੰਗਰੇਜ਼ੀ ਬੋਲ ਲੈਂਦੇ ਹੋ?
ਹਾਂਜੀ ਹਾਂਜੀ।
ਕੀ ਬਾਤ ਹੈ। ਅੱਛਾ, ਧੀ ਸਿਖਾਉਂਦੀ ਹੈ ਕਿ ਆਪੇ?
ਬੱਚੇ ਸਿਖਾਈ ਜਾਂਦੇ ਜੀ, ਪਹਿਲਾਂ ਤਾਂ ਆਪਾਂ ਪੰਜਾਬੀ ਵੀ ਨਹੀਂ ਸੀ ਆਉਂਦੇ।
ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਜਦੋਂ ਇੱਕ ਬੱਚੀ ਧੀ ਜਿਹੜੀ ਮੁੰਡਿਆਂ ਤੋਂ ਅੱਗੇ ਨਿਕਲ ਕੇ ਅੱਗੇ?
ਹਾਂਜੀ ਹਾਂਜੀ, ਮੈਨੂੰ ਤਾਂ ਜੀ ਜਦੋਂ ਇਹਨੇ ਜਨਮ ਲਿਆ ਉਦੋਂ ਵੀ ਪੁੱਤਰਾਂ ਨਾਲੋਂ ਜ਼ਿਆਦਾ ਖੁਸ਼ੀ ਸੀ।
ਹੂੰ ਅੱਛਾ
ਪਾਲਣ ਦੇ ਵਿੱਚ ਵੀ ਮੈਨੂੰ ਪੁੱਤਰਾਂ ਨਾਲੋਂ ਜ਼ਿਆਦਾ ਖੁਸ਼ੀ ਹੈ, ਹੁਣ ਤਾਂ ਕੋਈ ਅੰਤ ਹੀ ਨਹੀਂ।
ਅੱਛਾ।
ਹਾਂਜੀ, ਵੀ ਕਿੰਨੀ ਕੁ ਖੁਸ਼ੀ ਹੈ।
ਹੂੰ
ਸਾਰਾ ਦਿਨ ਸੇਵਾ ਕਰਦੀ ਆ ਇਹਨਾਂ ਦੀ, ਬੱਚਿਆਂ ਦੀ।
ਹਾਂ, ਤੇ ਇਹ ਸੇਵਾ ਤੁਹਾਡੀ ਕਰਦੀ ਹੈ ਕਿ ਸ਼ਰਾਰਤ?
ਇਹਨਾਂ ਨੂੰ। ਹਾਂਜੀ, ਬਹੁਤ ਕਰਦੀਆਂ ਜੀ ਮੈਨੂੰ ਤਾਂ। ਨਹੀਂ, ਸ਼ਰਾਰਤ ਤਾਂ ਫਿਰ ਕਿਤੇ ਨਾ ਕਿਤੇ ਦਾਦੀ ਨਾਲ ਕਰ ਹੀ ਜਾਂਦੇ ਆ, ਹੱਸਦੇ ਰਹਿੰਦੇ ਆ।
ਅੱਛਾ, ਤੁਹਾਡੇ ਨਾਲ ਕਰਦੇ ਨੇ ਸ਼ਰਾਰਤ?
ਕਹਿ ਦਿੰਦੇ, ਦਾਦੀ ਜੀ ਤੁਸੀਂ ਇੰਨੇ ਪਤਲੇ ਆ। ਮੈਂ ਕਿਹਾ, ਪੁੱਤ ਮੈਨੂੰ ਖੁਰਾਕ ਦੇ ਦਿਓ।
ਹਾਂ, ਦਾਦੀ ਜੀ ਕਿੰਨੇ ਪਤਲੇ ਨੇ ਇਹ ਵੀ ਦਿਖਾ ਦਿਓ ਜੀ ਥੋੜਾ ਜਿਹਾ। ਅੱਛਾ, ਇਹ ਤੁਹਾਡੀ ਸਾਰੀਆਂ ਸਹੇਲੀਆਂ ਨੇ ਸਾਡੀਆਂ ਦਾਦੀ ਜੀ।
ਸਾਰੀਆਂ ਅਸੀਂ ਆਪਸ ਵਿੱਚ ਦਰਾਣਾ ਜਠਾਣਾ ਹੀ।
ਅੱਛਾ, ਸਾਰੇ ਰਿਸ਼ਤੇਦਾਰ ਨੇ ਜਿਹੜੇ ਘਰੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੇ ਜਿਹੜੀ ਧੀ ਨੇ ਬਾਜੀ ਮਾਰੀ ਹੈ?
ਹਾਂਜੀ ਹਾਂਜੀ, ਅਸੀਂ ਸਾਰਾ ਪਰਿਵਾਰ ਹੀ ਹਾਂ ਜੀ, ਰਿਸ਼ਤੇਦਾਰ ਨਹੀਂ, ਪਰਿਵਾਰ ਆ।
ਹਾਂ,
ਇੱਕ ਘਰ ਦੇ ਸਾਰੀਆਂ ਦਾਦੀਆਂ ਹੀ ਇਹਦੀਆਂ, ਵੱਡੀ ਦਾਦੀ, ਛੋਟੀ ਦਾਦੀ ਆਏ ਆ, ਚਾਰ ਆ ਜੀ।
ਤੇ ਬਿਲਕੁਲ। ਅੱਛਾ, ਮਾਤਾ ਜੀ ਕਿੱਥੇ ਨੇ ਹਰਨੂਰ ਦੇ? ਮੈਨੂੰ ਉਹ ਦਿਖਾਈ ਨਹੀਂ ਦੇ ਰਹੇਗੇ। ਥੋੜਾ ਜਿਹਾ ਤੁਸੀਂ ਬੜਾ ਜ਼ਿਆਦਾ ਪਿੱਛੇ ਖੜੇ ਹੋ, ਇੱਕ ਵਾਰੀ ਅੱਗੇ ਆ ਜਾਓ। ਤੇ ਕਿੱਥੇ ਨੇ?
ਦਾਦੀ ਦੇ ਪੇਕਿਆਂ ਤੋਂ ਵੀ ਬਹੁਤ
ਮੈਂ ਕਿਹਾ ਜੀ ਸਾਰੇ ਹੀ ਆ ਗਏ ਕਿ ਦੂਰੋਂ ਨੇੜਿਓਂ ਵੀ ਆ ਗਏ, ਅਸੀਂ ਵੀ ਆ ਗਏ ਹਾਂ ਤੁਹਾਡੇ ਕੋਲੇ। ਚਲੋ ਮੈਂ ਤੁਹਾਡੇ ਕੋਲੇ ਆ ਜਾਣਾਗਾ। ਅੱਛਾ, ਮੈਨੂੰ ਅੱਜ ਇਸ ਦੇ ਸਾਰੇ ਜਿਹੜਾ ਮੌਕੇ ਦੇ ਉੱਤੇ ਦੋ ਦਿਹਾੜੇ ਨੇ ਤੁਹਾਡੇ ਇੱਕ ਪਿੰਡ ਦੇ ਵਿੱਚ ਜਿਹੜਾ ਸੀ, ਇੱਕ ਤਾਂ ਦੀਵਾਨ ਸੀ ਤੇ ਦੂਸਰਾ ਬੇਟੀ ਨੇ ਜੋ ਪੰਜਾਬ ਦੇ ਵਿੱਚ ਬਾਜ਼ੀ ਮਾਰੀ ਹੈ। ਦੋ ਦਿਨ ਨੇ, ਦੋ ਖੁਸ਼ੀ ਦੇ ਮੌਕੇ ਨੇ, ਹੈਨਾ? ਤੇ ਇਹਨੂੰ ਲੈ ਕੇ ਕਿਵੇਂ ਮਹਿਸੂਸ ਕਰਦੇ ਹੋ, ਸਭ ਤੋਂ ਪਹਿਲਾਂ ਤਾਂ ਬੇਟੀ ਦਾ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ, ਸਾਡੀ ਬੱਚੀ ਨੇ ਤਰੱਕੀ ਕੀਤੀ ਹੈ ਜੀ।
ਹੂੰ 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 ਅੱਛਾ, ਪਰਿਵਾਰ ਤੇ ਮਾਣ ਆ, ਪਰ ਬੇਟੀ ਤੇ ਕਿੰਨਾ ਕੁ ਮਾਣ ਹੈ?
ਸਾਨੂੰ ਬਹੁਤ ਮਾਣ ਹੈ ਜੀ ਟੀਚਰਾਂ ਤੇ ਵੀ, ਦਾਦਾ ਦਾਦੀ ਤੇ ਵੀ, ਸਾਰੇ ਪਰਿਵਾਰ ਤੇ ਬਹੁਤ ਮਾਣ ਹੈ। ਬੇਟੀ ਤੇ ਬਹੁਤ ਮਾਣ ਹੈ ਜੀ, ਸਾਡਾ ਨਾਂ ਉੱਚਾ ਕੀਤਾ, ਪਿੰਡ ਦਾ ਨਾਂ ਉੱਚਾ ਕੀਤਾ ਜੀ ਇਹਨੇ।
ਤੁਹਾਨੂੰ ਪਤਾ ਬੇਟੀ ਨੇ ਕੀ ਅੱਵਲ ਆਈ ਹੈ, ਕਿਹੜੇ ਨੰਬਰ 'ਚ, ਕਿਵੇਂ ਕਿਵੇਂ ਸਾਰਾ ਕੁਝ ਪਤਾ ਲੱਗ ਗਿਆ?
ਹਾਂਜੀ।
ਹਾਂ। ਅੱਛਾ, ਮੈਨੂੰ ਦੱਸ ਦਿਓ ਕਿੰਨੇ ਨੰਬਰ ਆਏ ਨੇ ਤੇ ਕਿੱਦਾਂ?
600 ਤੋਂ 600 ਲਿਆ ਜੀ ਇਹਨਾਂ ਨੇ।
600 ਚੋਂ 600 ਆ ਗਏ।
ਹਾਂਜੀ।
ਕਿੰਨੇ ਕੁ ਮੁਸ਼ਕਿਲ ਹੋਏ ਹੋਣਗੇ, ਮਿਹਨਤ ਕਿੰਨੇ ਕਿੰਨੇ ਕੀਤੀ ਹੈ?
ਜੀ ਉਹਨਾਂ ਮਿਹਨਤ ਬਹੁਤ ਕੀਤੀ ਇਹਨਾਂ ਨੇ।
ਅੱਛਾ, ਤੁਸੀਂ ਕੀ ਮਿਹਨਤ ਕੀਤੀ ਹੈ?
ਮਿਹਨਤ ਬਹੁਤ ਜੀ, ਅਸੀਂ ਇਹਨਾਂ ਨੂੰ ਐ ਕਹਿੰਦੇ ਵੀ ਖੇਡਣ 'ਚ ਵੀ ਪੂਰੀ ਰੁਚੀ ਰੱਖੋ ਜੀ, ਪੜ੍ਹਨ 'ਚ ਵੀ ਪੂਰਾ ਧਿਆਨ ਦਿਓ ਜੀ ਤੇ ਹਾਂਜੀ ਨਾਂ ਉੱਚਾ ਕਰੋ ਜੀ।
ਚਲੋ ਅੱਛਾ, ਹੁਣ ਸਾਰੇ ਜਣੇ ਖੁਸ਼ ਨੇ ਤੇ ਵਧੀਆ ਤਰੀਕੇ ਨਾਲ ਅੱਗੇ।
ਹਾਂਜੀ। ਹਾਂਜੀ ਹਾਂਜੀ।
ਹੁਣ ਅੱਗੇ ਬੇਟੀ, ਬੇਟਾ ਵੀ ਹੈ ਕੋਈ?
ਹਾਂਜੀ, ਬੇਟਾ ਹੈਗਾ ਜੀ।
ਬੇਟਾ ਕਿੱਥੇ ਹੈ?
ਬੇਟਾ ਇੱਥੇ ਖੇਡਦਾ ਫਿਰਦਾ ਜੀ, ਛੋਟਾ ਹੀ ਉਹ ਤਾਂ।
ਅੱਛਾ, ਛੋਟਾ ਹੈ।
ਹਾਂਜੀ, ਇਹ ਵੱਡੀ ਹੈ ਜੀ।
ਚਲੋ, ਲੜਦੇ ਵੀ ਹੋਣਗੇ ਫਿਰ ਇਹ?
ਹਾਂਜੀ, ਲੜਦੇ ਤਾਂ ਹੈਗੇ, ਬੱਚੇ ਲੜਦੇ ਹੀ ਆ ਜੀ।
ਚਲੋ ਅੱਛਾ, ਅੱਛੀ ਸਾਰੇ ਹੀ ਪਹੁੰਚੇ ਨੇ ਜੀ। ਮੈਂ ਜੇ ਸਾਰਿਆਂ ਨਾਲ ਗੱਲਬਾਤ ਕਰਨ ਲੱਗ ਜਾਂ ਤਾਂ ਬਹੁਤ ਲੰਬੀ ਵੀਡੀਓ ਹੋ ਜਾਣੀ ਆ, ਪਰ ਦਰਸ਼ਕਾਂ ਤੱਕ ਇੱਕ ਜਾਣਕਾਰੀ ਇਹੀ ਆ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਰੂਪੇ ਦੇ ਵਿੱਚ ਇੱਕ ਧੀ ਜਿਹੜੀ ਕਿ 8ਵੀਂ ਜਮਾਤ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਆਏ ਨਤੀਜਿਆਂ ਦੇ ਵਿੱਚੋਂ ਅੱਵਲ ਨੰਬਰ ਤੇ ਆਈ ਹੈ। 600 ਦੇ ਵਿੱਚੋਂ 600 ਅੰਕ ਹਾਸਲ ਕੀਤੇ ਨੇ। ਪੂਰਾ ਪਿੰਡ ਨਹੀਂ, ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਵਧਾਈਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਘਰ ਦੇ ਵਿੱਚ ਦਿਖਾਈਆਂ ਤਸਵੀਰਾਂ ਜਿੱਥੇ ਲੰਗਰ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਪਰਿਵਾਰ ਦੇ ਨਾਲ ਨਾਲ ਹੋਰ ਜਿਹੜੇ ਜਿੰਨੇ ਵੀ ਜਿਹਨੇ ਕਿ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹ ਮੂੰਹ ਮਿੱਠਾ ਕਰਾਉਣ ਦੇ ਲਈ ਪਹੁੰਚ ਰਿਹਾ ਤੇ ਇੰਨਾ ਵੱਡਾ ਇਕੱਠ ਇਸ ਪਰਿਵਾਰ ਦੇ ਵਿੱਚ ਤੇ ਨੂਰ ਨੂੰ ਵਧਾਈਆਂ ਦੇਣ ਦੇ ਲਈ ਪਹੁੰਚਿਆ। ਨੂਰ, ਅਖੀਰ ਦੇ ਵਿੱਚ ਤੁਹਾਨੂੰ ਬਹੁਤ-ਬਹੁਤ ਦੁਬਾਰਾ ਫੇਰ ਮੁੜ ਤੋਂ ਮੁਬਾਰਕਾਂ ਤੇ ਅੱਗੇ ਬੈਸਟ ਆਫ ਲੱਕ ਤੁਹਾਡੇ ਭਵਿੱਖ ਦੇ ਲਈ।
Thank you.
ਕੁਝ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੇ ਯੂਥ ਨੂੰ, ਖਾਸ ਤੌਰ ਤੇ ਜਿਹੜੇ ਘੱਟ ਪੜ੍ਹਦੇ ਨੇ ਜਾਂ ਜਿਹੜੇ ਪੰਜਾਬ ਦੇ ਨੌਜਵਾਨ ਮੁੰਡਿਆਂ ਨੂੰ ਲੈ ਕੇ, ਉਹਨਾਂ ਨੂੰ ਕੋਈ ਕੀ ਕਹਿਣਾ ਚਾਹੁੰਦੇ?
ਵੀ ਪਹਿਲਾਂ ਤਾਂ ਹੀ ਸਟੂਡੈਂਟਸ ਨੂੰ ਆਹੀ ਹੈ ਵੀ ਮਤਲਬ ਪੜ੍ਹਿਆ ਕਰੋ ਤੇ ਟੀਚਰਸ ਵਗੈਰਾ ਦੀ ਗਾਈਡਨੈਸ ਤੇ ਫੋਲੋ ਕਰਿਆ ਕਰੋ ਤੇ ਇੱਕ ਨਸ਼ਿਆਂ ਤੋਂ ਦੂਰ ਰਹੋ ਜੀ, ਪਹਿਲੀ ਗੱਲ ਤਾਂ। ਹਾਂਜੀ, ਵੀ ਯੂਥ ਨਸ਼ਿਆਂ ਦੇ ਵੱਲ ਜਾ ਰਹੇ ਜੀ, ਫਿਰ ਗੇਮਾਂ ਵੱਲ ਧਿਆਨ ਦਿਓ ਜੀ, ਗੇਮਾਂ ਨਾਲ ਜੁੜੋ, ਸਪੋਰਟ ਵੱਧ ਤੋਂ ਵੱਧ ਸਪੋਰਟਸ ਨੂੰ ਟਾਈਮ ਦਿਓਗੇ ਤਾਂ ਜੀ ਨਸ਼ੇ ਆਪੇ ਖਤਮ ਹੋ ਜਾਣਗੇ ਜੀ।
ਕੀ ਬਾਤ। ਦੇਖੋ, ਘੱਟ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਇਸ ਧੀ ਨੇ ਆਖੀ ਹੈ ਕਿ ਪੰਜਾਬ ਨੂੰ ਜਿਹੜਾ ਇਸ ਸਮੇਂ ਮਾੜਾ ਕੋਹੜ ਲੱਗਿਆ ਕਿ ਨਸ਼ੇ ਦਾ, ਤਾਂ ਉਹ ਬੜਾ ਔਖਾ ਹੈ ਕਿ ਉਸ ਨੂੰ ਇਸ ਤਰੀਕੇ ਦੇ ਨਾਲ ਦੂਰ ਕੀਤਾ ਜਾ ਸਕੇ। ਪਰ ਫਿਲਹਾਲ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ ਇਸ ਧੀ ਨੇ ਅੱਵਲ ਨੰਬਰ ਲੈ ਕੇ ਪੰਜਾਬ ਦਾ, ਬਠਿੰਡਾ ਸ਼ਹਿਰ ਦਾ ਖਾਸ ਤੌਰ ਤੇ ਨਾਮ ਰੋਸ਼ਨ ਕੀਤਾ, ਤਾਂ ਬੇਹੱਦ ਸਭ ਨੂੰ ਖੁਸ਼ੀ ਹੈ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.